ਹੋ ਅੰਗਰੇਜ਼ਾਂ ਕੋਲੋਂ ਕੀਤੀ ਸੀ ਆਜ਼ਾਦ ਦੁਨੀਆ, ਰਹਿੰਦੀ ਨੀ ਆਜ਼ਾਦ ਉਹ ਤੋਂ ਬਾਅਦ ਦੁਨੀਆ। ਅੰਗਰੇਜ਼ਾਂ ਕੋਲੋਂ ਕੀਤੀ ਸੀ ਆਜ਼ਾਦ ਦੁਨੀਆ, ਰਹਿੰਦੀ ਨੀ ਆਜ਼ਾਦ ਉਹ ਤੋਂ ਬਾਅਦ ਦੁਨੀਆ। ਨਸ਼ਿਆਂ ਦੇ ਹੜ੍ਹ ਵਿੱਚ ਡੁੱਬ ਕੇ, ਨਸ਼ਿਆਂ ਦੇ ਹੜ੍ਹ ਵਿੱਚ ਡੁੱਬ ਕੇ ਹੋਈ ਪਈ ਆ ਆਮ ਦੁਨੀਆ। ਹੋ ਸਾਡੇ ਲੋਕਾਂ ਨੂੰ ਆਜ਼ਾਦ ਰਹਿਣਾ ਆਉਂਦਾ ਨੀ, ਹੁਣ ਨਸ਼ਿਆਂ ਦੀ ਹੋ ਗਈ ਆ ਗੁਲਾਮ ਦੁਨੀਆ। ਸਾਡੇ ਲੋਕਾਂ ਨੂੰ ਆਜ਼ਾਦ ਰਹਿਣਾ ਆਉਂਦਾ ਨੀ, ਹੁਣ ਨਸ਼ਿਆਂ ਦੀ ਹੋ ਗਈ ਆ ਗੁਲਾਮ ਦੁਨੀਆ। ਹੋ ਨਸ਼ੇ ਬਿਨਾਂ ਕਹਿੰਦੇ ਚੜ੍ਹਦੀ ਨਾ ਲੋਰ ਬਈ, ਕੰਮ ਉੱਤੇ ਹੁਣ ਲੱਗਦਾ ਨਾ ਜ਼ੋਰ ਬਈ। ਹੋ ਨਸ਼ੇ ਬਿਨਾਂ ਕਹਿੰਦੇ ਚੜ੍ਹਦੀ ਨਾ ਲੋਰ ਬਈ, ਕੰਮ ਉੱਤੇ ਜਾਈਏ ਲੱਗਦਾ ਨਾ ਜ਼ੋਰ ਬਈ। ਨਸ਼ਾ ਹੁਣ ਦੁਨੀਆ ਤੇ ਪੈ ਗਿਆ ਏ ਭਾਰੀ, ਨਸ਼ਾ ਹੁਣ ਦੁਨੀਆ ਤੇ ਪੈ ਗਿਆ ਏ ਭਾਰੀ, ਹੋਈ ਪਈ ਆ ਨਾਕਾਮ ਦੁਨੀਆ। ਸਾਡੇ ਲੋਕਾਂ ਨੂੰ ਆਜ਼ਾਦ ਰਹਿਣਾ ਆਉਂਦਾ ਨੀ, ਹੁਣ ਨਸ਼ਿਆਂ ਦੀ ਹੋ ਗਈ ਆ ਗੁਲਾਮ ਦੁਨੀਆ। ਸਾਡੇ ਲੋਕਾਂ ਨੂੰ ਆਜ਼ਾਦ ਰਹਿਣਾ ਆਉਂਦਾ ਨੀ, ਹੁਣ ਨਸ਼ਿਆਂ ਦੀ ਹੋ ਗਈ ਆ ਗੁਲਾਮ ਦੁਨੀਆ। ਹੋ ਬੱਚਾ ਬੱਚਾ ਇੱਥੇ ਹੋਇਆ ਪਿਆ ਏ ਨਸ਼ੇੜੀ, ਰੱਬ ਹੀ ਆ ਲਾਊ ਹੁਣ ਪਾਰ ਇਹ ਬੇੜੀ। ਹੋ ਬੱਚਾ ਬੱਚਾ ਇੱਥੇ ਹੋਇਆ ਪਿਆ ਏ ਨਸ਼ੇੜੀ।